ਰੱਬ ਨੂੰ ਚੇਤੇ ਕਰਦਾ ਹੈ। ਹੁਮਾਯੂੰ ਦਾ ਰਾਜ, ਪਰ ਇਹ ਕਦੇ ਵੀ ਇਹਨੇ ਨਹੀਂ ਸਮਝਿਆ ਵੀ ਆਪਾਂ ਗੁਰੂ ਨਾਨਕ ਦੇ ਘਰ ਦੇ ਵਿੱਚ ਜਾਈਏ। ਇਹਦਾ ਪਿਓ ਬਾਬਰ, ਉਹ ਗੁਰੂ ਨਾਨਕ ਦੇ ਚਰਨਾਂ ਤੇ ਢਹਿ ਪਿਆ ਸੀ ਤੇ ਉਹਨੂੰ ਕਈ ਪੀੜ੍ਹੀਆਂ ਦੀ ਰਾਜਗੱਦੀ ਵੀ ਦਿੱਤੀ ਸੀ ਵੀ ਤੂੰ ਬਾਦਸ਼ਾਹ ਕਈ ਪੀੜ੍ਹੀਆਂ ਵਿੱਚ ਰਹੇਂਗਾ, ਤੇਰੀ ਕਈ ਪੀੜ੍ਹੀਆਂ ਦੇ ਵਿੱਚ ਬਾਦਸ਼ਾਹਤ ਰਹੇਗੀ। ਤੇ ਇਹਦਾ ਪੁੱਤਰ ਹੁਮਾਯੂੰ ਬਾਦਸ਼ਾਹ ਬਣਿਆ, ਭੁੱਲ ਗਿਆ। ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਇਹ ਹੁਮਾਯੂੰ ਥੋੜ੍ਹਾ ਜਿਹਾ ਨਾ ਬੜੇ ਕੱਟੜ ਜਿਹੇ ਸੁਭਾਅ ਦਾ ਸੀ। ਇਲਾਹਾਬਾਦ ਦੇ ਵਿੱਚ ਸ਼ੇਰ ਸ਼ਾਹ ਤੇ ਸਲੀਮ ਸ਼ਾਹ ਦੋ ਪਠਾਣ ਇਹ ਆਕੀ ਹੋ ਗਏ। ਹੁਮਾਯੂੰ ਦੀ ਜੋ ਬਹੁਤ ਜ਼ਿਆਦਾ ਇਹ ਆਪਣੇ ਸਿਪਾਹੀਆਂ ਉੱਤੇ ਤਕੜਾਈ ਰੱਖਦਾ ਤੇ ਬਹੁਤ ਤੰਗ ਕਰਦਾ, ਕਿਉਂਕਿ ਨਸ਼ਾ ਸੀ ਨਾ ਬਾਦਸ਼ਾਹਤ ਦਾ। ਇਹ ਦੋਨੇ ਭਰਾ ਆਕੀ ਹੋ ਗਏ ਤੇ ਜਿੰਨੀ ਇਹਨਾਂ ਦੇ ਕੋਲ ਫੌਜ ਸੀ, ਸਾਰੀ ਫੌਜ ਨੂੰ ਇਹ ਹੁਕਮ ਕੀਤਾ ਇਹਨਾਂ ਨੇ ਵੀ ਤੁਸੀਂ ਹੋਰ ਇੱਥੇ ਫੌਜੀ ਇਕੱਠੇ ਕਰੋ, ਕਿਉਂਕਿ ਬਾਦਸ਼ਾਹ ਹੰਕਾਰੀ ਹੋ ਗਿਆ, ਉਹ ਹੁਣ ਆਪਣੇ ਸਿਪਾਹੀਆਂ ਨੂੰ, ਆਪਣੀ ਫੌਜ ਨੂੰ ਹੀ ਦੁਖੀ ਕਰਨ ਲੱਗ ਪਿਆ। ਇਹ ਦੋਨੇ ਭਰਾ ਆਕੀ ਹੋ ਗਏ ਤੇ ਇਲਾਹਾਬਾਦ ਦੇ ਨੇੜੇ ਤੇੜੇ ਇਹਨਾਂ ਨੇ ਆਪਣੀ ਸਲਤਨਤ ਕਾਇਮ ਕਰ ਲਈ। ਹੌਲੀ ਹੌਲੀ ਇਹ ਖਬਰਾਂ ਦਿੱਲੀ ਤੱਕ ਜਦੋਂ ਪਹੁੰਚੀਆਂ ਨਾ, ਤੇ ਹੁਮਾਯੂੰ ਨੇ ਸੋਚਿਆ ਵੀ ਜੇ ਇਹਨਾਂ ਨੂੰ ਹੁਣ ਨਾ ਰੋਕਿਆ ਗਿਆ ਜਾਂ ਹੁਣੇ ਹੀ ਨਾ ਦਬਾਇਆ ਗਿਆ ਨਾ, ਤੇ ਇਹ ਮੇਰੇ ਵਾਸਤੇ ਬੜਾ ਵੱਡਾ ਖਤਰਾ ਬਣ ਜਾਣਗੇ। ਇੱਧਰ ਇਹ ਦੋਨੇ ਭਰਾ ਆਪਣੀ ਫੌਜ ਨੂੰ ਵਧਾ ਰਹੇ ਨੇ, ਇਕੱਠੀ ਕਰ ਰਹੇ ਨੇ, ਤੇ ਇੱਧਰ ਹੁਮਾਯੂੰ ਨੇ ਤਿਆਰੀਆਂ ਕਰ ਦਿੱਤੀਆਂ ਵੀ ਉਹਨਾਂ ਦੀ ਬਗਾਵਤ ਨੂੰ ਦਬਾ ਦਿੱਤਾ ਜਾਵੇ। ਹੁਮਾਯੂੰ ਆਪ ਫੌਜ ਲੈ ਕੇ ਚੱਲਿਆ ਇਲਾਹਾਬਾਦ ਨੂੰ। ਜਦੋਂ ਪੜਾਅ ਦਰ ਪੜਾਅ ਕਰਦਾ ਹੋਇਆ ਇਲਾਹਾਬਾਦ ਨੂੰ ਚੱਲਿਆ ਤੇ ਇੱਧਰ ਇਹਨਾਂ ਦੋਨਾਂ ਪਠਾਣਾਂ ਨੂੰ, ਸ਼ੇਰ ਸ਼ਾਹ ਤੇ ਸਲੀਮ ਸ਼ਾਹ ਨੂੰ ਵੀ ਪਤਾ ਲੱਗ ਗਿਆ ਵੀ ਬਾਦਸ਼ਾਹ ਚੜ੍ਹ ਕੇ ਆ ਰਿਹਾ। ਇਹਨਾਂ ਨੂੰ ਪਤਾ ਸੀ ਵੀ ਇੱਕ ਪਾਸੇ ਤਾਂ ਜਿਹੜੇ ਨੇ ਉਹ ਹੰਕਾਰੀ ਬਾਦਸ਼ਾਹ ਦੇ ਹੱਥੋਂ ਦੁਖੀ ਸਿਪਾਹੀ, ਤੇ ਇੱਕ ਪਾਸੇ ਜਿਹੜੇ ਜਿਨ੍ਹਾਂ ਨੂੰ ਅਸੀਂ ਬੜੇ ਪਿਆਰ ਨਾਲ ਰੱਖਦੇ ਹਾਂ, ਉਹ ਸਾਡੇ ਪਿਆਰ ਦੇ ਪਿੱਛੇ ਲੜਨ ਵਾਲੇ ਨੇ, ਤੇ ਇੱਕ ਬਾਦਸ਼ਾਹ ਦੇ ਹੱਥੋਂ ਦੁਖੀ ਨੇ, ਉਹਨਾਂ ਕੋਲੋਂ ਲੜਿਆ ਨਹੀਂ ਜਾਣਾ। ਹਿੰਮਤ ਤੇ ਹੌਸਲਾ ਲੜਦਾ ਹੈ।
ਤੇ ਹੁਮਾਯੂੰ ਜਦੋਂ ਇਲਾਹਾਬਾਦ ਪਹੁੰਚਾ, ਇਹਨੇ ਬਾਹਰ-ਬਾਹਰ ਡੇਰਾ ਕਰ ਲਿਆ। ਇੱਧਰ ਸ਼ੇਰ ਸ਼ਾਹ ਤੇ ਸਲੇਮ ਸ਼ਾਹ, ਇਹਨਾਂ ਨੇ ਵੀ ਆਪਣੀ ਫੌਜ ਇਕੱਠੀ ਕਰ ਲਈ। ਦੋਨੇ ਪਾਸੇ ਫੌਜਾਂ ਆਹਮੋ ਸਾਹਮਣੇ ਹੋ ਗਈਆਂ ਜਦੋਂ, ਤੇ ਨਗਾਰਿਆਂ ਦੇ ਵੱਜੀਆਂ ਚੋਟਾਂ ਤੇ ਲੜਾਈ ਆਰੰਭ ਹੋ ਗਈ। ਫੌਜ ਪਹਿਲਾਂ ਹੀ ਹੁਮਾਯੂੰ ਦੇ ਹੱਥੋਂ ਬੜੀ ਦੁਖੀ ਸੀ, ਤੇ ਹੁਣ ਫੌਜ ਨੇ ਦੇਖਿਆ ਵੀ ਇਹ ਹੁਣ ਸਾਹਮਣੇ ਸ਼ੇਰ ਸ਼ਾਹ, ਸਲੇਮ ਸ਼ਾਹ ਬੜੇ ਬਹਾਦਰ ਯੋਧੇ, ਤੇ ਉਹਨਾਂ ਦੀ ਫੌਜ ਵੀ ਬੜੀ ਬਹਾਦਰੀ ਨਾਲ ਲੜਦੀ ਹੈ। ਤੇ ਸਾਧ ਸੰਗਤ, ਹਰ ਪਾਸੇ ਜੰਗ ਦੇ ਮੈਦਾਨ ਵਿੱਚ ਲੜਨ ਵਾਲੇ ਸੂਰਮੇ ਧਰਤੀ ਤੇ ਡਿੱਗੇ ਨਜ਼ਰ ਆ ਰਹੇ ਨੇ। ਬੜਾ ਭਾਰੀ ਨੁਕਸਾਨ ਹੋਇਆ ਹੁਮਾਯੂੰ ਦਾ। ਹੁਮਾਯੂੰ ਦੀ ਫੌਜ ਇੱਥੋਂ ਸ਼ੇਰ ਸ਼ਾਹ, ਸਲੇਮ ਸ਼ਾਹ ਦੀ ਫੌਜ ਦੇ ਹੱਥੋਂ ਹਾਰ ਖਾ ਕੇ ਪਿੱਛੇ ਭੱਜੀ ਤੇ ਹੁਮਾਯੂੰ ਨੂੰ ਵੀ ਭੱਜਣਾ ਪਿਆ। ਇਹ ਭੱਜਦਾ ਭੱਜਦਾ ਦਿੱਲੀ ਨੂੰ ਚੱਲਿਆ ਤੇ ਪਿੱਛੋਂ ਹੀ ਇਹਨਾਂ ਪਠਾਨ ਭਰਾਵਾਂ ਨੇ ਆਪਣੀ ਫੌਜ ਲੈ ਕੇ ਇਹਦਾ ਪਿੱਛਾ ਸ਼ੁਰੂ ਕਰ ਦਿੱਤਾ। ਹੁਣ ਜਿੱਥੇ ਇਹ ਰੁਕਦਾ, ਉੱਥੇ ਹੀ ਹਮਲਾ ਕਰ ਦਿੰਦੇ। ਇਹ ਦਿੱਲੀ ਤੱਕ ਪਹੁੰਚਾ ਤੇ ਹੁਣ ਜਿਹੜੇ ਰਾਜੇ ਦੀ ਚੜ੍ਹਤ ਹੁੰਦੀ ਹੈ, ਜਿਵੇਂ ਕਹਿੰਦੇ ਆ ਨਾ ਵੀ ਚੜ੍ਹਦੇ ਸੂਰਜ ਨੂੰ ਸਲਾਮਾਂ, ਤੇ ਜਦੋਂ ਇਹਨਾਂ ਦੋਨਾਂ ਭਰਾਵਾਂ ਦੀ ਚੜ੍ਹਤ ਹੋਈ ਤੇ ਬੜੇ ਫੌਜੀ ਉਹਦੇ ਨਾਲ ਜਾ ਕੇ ਰਲ ਗਏ। ਪਠਾਨ ਭਰਾਵਾਂ ਦੇ ਨਾਲ ਹੋਰ ਬੜੀ ਫੌਜ ਰਾਹ ਚੋਂ ਇਕੱਠੀ ਕਰ ਲਈ। ਹੁਮਾਯੂੰ ਦੀ ਫੌਜ ਘਟਦੀ ਜਾਂਦੀ ਹੈ ਤੇ ਸ਼ੇਰ ਸ਼ਾਹ, ਸਲੇਮ ਸ਼ਾਹ ਦੀ ਫੌਜ ਵੱਧਦੀ ਜਾਂਦੀ। ਤੇ ਦਿੱਲੀ ਤੱਕ ਅੱਧੋ ਅੱਧੀ ਦਾ ਫਰਕ ਪੈ ਗਿਆ। ਹੁਮਾਯੂੰ ਜਿੱਥੇ ਦੁੱਗਣੀ ਤਿੱਗਣੀ ਫੌਜ ਲੈ ਕੇ ਗਿਆ ਸੀ, ਮੁੜਦਿਆਂ ਤੱਕ ਇਹਦੇ ਕੋਲ ਥੋੜ੍ਹੀ ਰਹਿ ਗਈ ਤੇ ਦੋ ਤਿੰਨ ਗੁਣਾ ਵੱਧ ਕੇ ਫੌਜ ਪਠਾਨ ਭਰਾਵਾਂ ਦੇ ਕੋਲ ਹੋ ਗਈ ਤੇ ਦਿੱਲੀ ਦਾ ਤਖਤ ਵੀ ਖੋਹ ਲਿਆ ਹੁਮਾਯੂੰ ਦੇ ਕੋਲੋਂ। ਹੁਣ ਇਹਨੂੰ ਚੇਤਾ ਆਉਂਦਾ ਹੈ, ਹੁਣ ਔਖਾ ਸਮਾਂ ਆ ਗਿਆ ਨਾ। ਜਦੋਂ ਸੌਖਾ ਸਮਾਂ ਸੀ, ਬਾਦਸ਼ਾਹ ਸੀ, ਚੇਤਾ ਹੀ ਨਹੀਂ ਆਇਆ। ਤੇ ਹੁਣ ਜਦੋਂ ਸਲਤਨਤ ਚਲੀ ਗਈ, ਬਾਦਸ਼ਾਹਤ ਚਲੀ ਗਈ, ਹੁਣ ਇਹਨੂੰ ਚੇਤਾ ਆਇਆ ਵੀ ਮੇਰੇ ਪਿਓ ਨੂੰ ਗੁਰੂ ਨਾਨਕ ਨੇ ਕਈਆਂ ਪੀੜ੍ਹੀਆਂ ਦੀ ਬਾਦਸ਼ਾਹੀ ਦਿੱਤੀ ਸੀ। ਹੁਣ ਚੇਤਾ ਆਇਆ। ਇਹ ਨਾ ਆਪਣਾ ਰਾਜ ਗਵਾ ਕੇ ਹੁਣ ਆਪਣੇ ਜਿਹੜੇ ਕੁਝ ਹਮਾਇਤੀ ਸੀ, ਉਹਨਾਂ ਨੂੰ ਕਹਿਣ ਲੱਗਾ ਭਈ ਗੁਰੂ ਨਾਨਕ ਦੇਵ ਜੀ ਨੇ ਮੇਰੇ ਪਿਓ ਨੂੰ ਕਈ ਪੀੜ੍ਹੀਆਂ ਦੀ ਬਾਦਸ਼ਾਹੀ ਦਿੱਤੀ ਸੀ, ਤੇ ਹੁਣ ਆਪਾਂ ਉਹਨਾਂ ਦੇ ਦਰਬਾਰ ਵਿੱਚ ਚੱਲੀਏ ਵੀ ਤੁਸੀਂ ਤਾਂ ਕਈ ਪੀੜ੍ਹੀਆਂ ਦੀ ਬਾਦਸ਼ਾਹੀ ਦਿੱਤੀ ਸੀ ਤੇ ਇਹ ਹੁਣ ਮੈਂ ਦੂਜੀ ਪੀੜ੍ਹੀ ਆ, ਮੇਰੇ ਕੋਲੋਂ ਹੀ ਬਾਦਸ਼ਾਹੀ ਚਲੀ ਗਈ।
ਤੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਖਡੂਰ ਸਾਹਿਬ ਸੰਗਤਾਂ ਨੂੰ ਤਾਰਦੇ ਨੇ ਤੇ ਇੱਧਰ ਹੁਮਾਯੂੰ ਚੱਲਿਆ ਗੁਰੂ ਦਰਬਾਰ ਵੱਲ ਵੀ ਚਲੋ ਆਪਾਂ ਅਰਦਾਸ ਕਰਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਤੇ ਕੌਣ ਹੈ। ਪਤਾ ਤੇ ਤਾਂ ਹੁੰਦਾ ਨਾ ਵੀ ਜੇ ਗੁਰੂ ਦਰਬਾਰ ਵਿੱਚ ਦੁਬਾਰੇ ਆਉਂਦਾ, ਇਹ ਤਾਂ ਆਇਆ ਹੀ ਨਹੀਂ, ਇਹਨੇ ਤੇ ਨਾਤਾ ਹੀ ਤੋੜ ਲਿਆ ਸੀ, ਸੰਬੰਧ ਹੀ ਤੋੜ ਲਿਆ ਸੀ। ਪਤਾ ਲੱਗਾ ਵੀ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਸੇਵਾਦਾਰ ਭਾਈ ਲਹਿਣਾ ਸੀ, ਉਹ ਗੁਰਤਾ ਗੱਦੀ ਤੇ ਹੈ, ਗੁਰੂ ਅੰਗਦ ਦੇਵ ਮਹਾਰਾਜ ਉਹਨਾਂ ਦਾ ਨਾਮ। ਇਹ ਚੱਲਿਆ। ਜਦੋਂ ਖਡੂਰ ਸਾਹਿਬ ਦੇ ਨੇੜੇ ਪਹੁੰਚਾ ਨਾ, ਤੇ ਇਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਪਹੁੰਚਾ ਵੀ ਬੇਨਤੀ ਕਰਦੇ ਆ, ਤੇ ਗੁਰੂ ਪਾਤਸ਼ਾਹ ਬੱਚਿਆਂ ਦੇ ਨਾਲ ਕੌਤਕ ਕਰਦੇ ਨੇ, ਖੇਡ ਰਹੇ ਨੇ, ਹੱਸ ਰਹੇ ਨੇ ਬੱਚਿਆਂ ਦੇ ਨਾਲ। ਹੁਣ ਸਤਿਗੁਰੂ ਨੂੰ ਤਾਂ ਪਹਿਲਾਂ ਹੀ ਪਤਾ ਸੀ, ਕਿਉਂਕਿ ਅੰਤਰਜਾਮੀ ਸਤਿਗੁਰੂ ਘਟ ਘਟ ਕੇ ਅੰਤਰ ਕੀ ਜਾਣਤ, ਵੀ ਹੁਣ ਬੜਾ ਵੱਡਾ ਬਾਦਸ਼ਾਹ ਹੰਕਾਰਿਆ ਬਾਦਸ਼ਾਹ ਮਾਰ ਖਾ ਕੇ ਆ ਰਿਹਾ, ਆਪਣੀ ਫੌਜ ਮਰਵਾ ਕੇ, ਰਾਜ ਭਾਗ ਗਵਾ ਕੇ। ਇਹ ਵੀ ਇੱਕ ਕੌਤਕ ਹੀ ਸੀ ਸਤਿਗੁਰੂ ਦਾ, ਬੱਚਿਆਂ ਦੇ ਨਾਲ ਖੇਡਣ ਲੱਗ ਪਏ। ਹੁਣ ਹੁਮਾਯੂੰ ਦਰਸ਼ਨਾਂ ਨੂੰ ਆਇਆ ਤੇ ਜਦੋਂ ਹੁਮਾਯੂੰ ਆਇਆ ਨਾ, ਉਦੋਂ ਸਤਿਗੁਰੂ ਬੱਚਿਆਂ ਦੇ ਨਾਲ ਕਲੋਲ ਕਰ ਰਹੇ ਨੇ, ਹੱਸ ਰਹੇ ਨੇ, ਖੇਡ ਰਹੇ ਨੇ। ਤੇ ਜਦੋਂ ਕਿਸੇ ਨੇ ਦੱਸਿਆ ਨਾ ਵੀ ਉਹ ਜਿਹੜੇ ਬੱਚਿਆਂ ਦੇ ਨਾਲ ਖੇਡ ਰਹੇ ਨੇ, ਇਹ ਨੇ ਦੂਸਰੇ ਗੁਰੂ। ਹੁਣ ਅੱਜ ਵੀ ਹੁਣ ਸਾਧ ਸੰਗਤ ਜੇ ਕੋਈ ਜਿਹਦਾ ਸਰੂਪ ਸਾਡੇ ਹਿਰਦੇ ਅੰਦਰ ਬਹੁਤ ਵੱਡਾ ਬਣਿਆ ਹੋਵੇ ਤੇ ਉਹ ਕਿਤੇ ਬੱਚਿਆਂ ਨਾਲ ਖੇਡਦਾ ਹੋਵੇ ਤੇ ਆਪਾਂ ਕਵਾਂਗੇ ਵੀ ਇਹ ਕੋਈ ਮਹਾਨ ਹਸਤੀ ਹੈ ਜਾਂ ਮਹਾਨ ਸ਼ਖਸੀਅਤ ਹੈ ਤੇ ਜਵਾਕਾਂ ਨਾਲ ਖੇਡੀ ਜਾਂਦਾ। ਕਿਉਂਕਿ ਅਸੀਂ ਤਾਂ ਉਹਦੀ ਬਾਹਰ ਦੀ ਅਵਸਥਾ ਹੀ ਦੇਖਣੀ ਹੈ ਨਾ, ਅੰਦਰ ਦੀ ਅਵਸਥਾ ਨਹੀਂ ਦੇਖਦੇ। ਇਸੇ ਤਰ੍ਹਾਂ ਹੁਮਾਯੂੰ ਨੇ ਵੀ ਸੋਚਿਆ ਵੀ ਇਹ ਹੈ ਦੂਜੇ ਗੁਰੂ, ਇਹ ਤੇ ਬੱਚਿਆਂ ਦੇ ਨਾਲ ਖੇਡਦੇ ਨੇ ਤੇ ਕੰਮ ਹੀ ਇਹਨਾਂ ਦੇ ਉੱਤੇ ਬੱਚਿਆਂ ਵਾਲੇ ਨੇ। ਪਰ ਸਤਿਗੁਰੂ ਨੇ ਧਿਆਨ ਨਾ ਦਿੱਤਾ ਹੁਮਾਯੂੰ ਵੱਲ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ, ਕਹਿੰਦੇ ਜਦੋਂ ਦੋ ਘੜੀਆਂ ਬੀਤ ਗਈਆਂ ਨਾ ਖੜੇ ਖੜੇ ਨੂੰ, ਤੇ ਮਨ ਵਿੱਚ ਆਇਆ, ਏਡਾ ਵੱਡਾ ਮੈਂ ਬਾਦਸ਼ਾਹ ਬਾਬਰ ਦਾ ਪੁੱਤ ਤੇ ਮੇਰਾ ਕੋਈ ਸਵਾਗਤ ਹੀ ਨਹੀਂ ਕੀਤਾ, ਮੈਨੂੰ ਨਜ਼ਰ ਅੰਦਾਜ਼ ਕੀਤਾ, ਮੈਂ ਆ ਕੇ ਖੜਾ ਇੱਥੇ, ਬੱਚਿਆਂ ਨਾਲ ਖੇਡੀ ਜਾਂਦੇ ਨੇ, ਮੈਨੂੰ ਜੀ ਆਇਆਂ ਕਿਹਾ ਹੀ ਨਹੀਂ।
ਤੇ ਇਤਿਹਾਸ ਕਹਿੰਦਾ ਵੀ ਇਹਨੇ ਨਾ ਜਿਹੜੀ ਤਲਵਾਰ ਇਹਦੇ ਗਾਤਰੇ ਸੀ, ਉਹ ਤਲਵਾਰ ਕੱਢਣੀ ਚਾਹੀ ਵੀ ਹੁਣ ਮੇਰੀ ਬੜੀ ਤੌਹੀਨ ਹੋ ਗਈ ਹੈ ਤੇ ਮੈਂ ਆਪਣੀ ਇਸ ਤੌਹੀਨ ਦਾ ਬਦਲਾ ਲੈਣਾ ਹੈ। ਹੁਣ ਜਦੋਂ ਤਲਵਾਰ ਦੇ ਮੁੱਠੇ ਤੇ ਹੱਥ ਪਾਇਆ ਨਾ ਇਹਨੇ ਗੁਰੂ ਸਾਹਿਬ ਦੇ ਉੱਤੇ ਤਲਵਾਰ ਦਾ ਵਾਰ ਕਰਨ ਵਾਸਤੇ, ਤੇ ਚੂੜਾਮਣੀ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਇਹਦਾ ਹੱਥ ਮੁੱਠੇ ਦੇ ਨਾਲ ਹੀ ਜੁੜਿਆ ਰਹਿ ਗਿਆ, ਤਲਵਾਰ ਬਾਹਰ ਨਾ ਆਈ, ਨਾ ਹੀ ਤਲਵਾਰ ਹੱਥ ਚੋਂ ਛੁੱਟਦੀ ਆ। ਬੜਾ ਜ਼ੋਰ ਲਾਉਂਦਾ ਹੈ, ਕਿਸੇ ਤਰੀਕੇ ਨਾਲ ਤਲਵਾਰ ਮਿਆਨ ਤੋਂ ਬਾਹਰ ਆ ਜਾਏ ਜਾਂ ਮੇਰਾ ਹੱਥ ਛੁੱਟ ਜਾਏ। ਕਬਜ਼ੇ ਵਿੱਚ ਹੱਥ ਫਸਿਆ ਹੋਇਆ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਹੁਣ ਬੱਚਿਆਂ ਵੱਲੋਂ ਧਿਆਨ ਮੋੜ ਕੇ ਹੁਮਾਯੂੰ ਨੂੰ ਕਹਿਣ ਲੱਗੇ, ਉਹ ਇੱਥੇ ਫਕੀਰਾਂ ਤੇ ਤਲਵਾਰਾਂ ਚੁੱਕਣ ਵਾਲਿਆ, ਉਹ ਸ਼ੇਰ ਸ਼ਾਹ ਤੇ ਸਲੇਮ ਸ਼ਾਹ ਦੇ ਸਾਹਮਣੇ ਉੱਥੇ ਤੇਰੀ ਤਲਵਾਰ ਨਾ ਚੱਲੀ, ਉੱਥੇ ਤਾਂ ਹਾਰ ਖਾ ਕੇ ਭੱਜ ਕੇ ਗੀਦੀਆਂ ਵਾਂਗੂ ਆ ਗਏ, ਹੁਣ ਫਕੀਰਾਂ ਉੱਤੇ ਤਲਵਾਰਾਂ ਚੁੱਕਦਾ ਫਿਰਦਾ। ਹੁਮਾਯੂੰ ਬੜਾ ਹੈਰਾਨ ਹੋਇਆ, ਇਹਨਾਂ ਨੂੰ ਕੀ ਪਤਾ ਵੀ ਸ਼ੇਰ ਸ਼ਾਹ ਸਲੇਮ ਸ਼ਾਹ ਦੇ ਕੋਲੋਂ ਮੈਂ ਹਾਰ ਖਾ ਕੇ ਆਇਆ, ਕਿਉਂਕਿ ਉਦੋਂ ਐਡੇ ਵੱਡੇ ਕੋਈ ਸਾਧਨ ਨਹੀਂ ਸੀ ਵੀ ਇੱਕਦਮ ਦੂਰ ਤੱਕ ਖਬਰ, ਕੋਈ ਅਖਬਾਰਾਂ ਦਾ ਜਾਂ ਹੋਰ ਸੰਚਾਰ ਦੇ ਸਾਧਨ ਇਹੋ ਜਿਹੇ ਨਹੀਂ ਸੀ। ਕਿਹੜੇ ਸੂਬੇ ਵਿੱਚ ਕੀ ਹੋ ਗਿਆ ਸਾਲਾਂ ਬੱਧੀ ਪਤਾ ਹੀ ਨਹੀਂ ਲੱਗਦਾ ਸੀ। ਇਹਨੇ ਸੋਚਿਆ ਦਿੱਲੀ ਬੜੀ ਦੂਰ ਹੈ ਤੇ ਗੁਰੂ ਨੂੰ ਕੀ ਪਤਾ ਹੋਣਾ, ਮੈਂ ਹੀ ਜਾ ਕੇ ਹਾਲ ਦੱਸਦਾ। ਪਰ ਸਤਿਗੁਰੂ ਪਹਿਲਾਂ ਹੀ ਕਹਿੰਦੇ, ਓ ਸ਼ੇਰ ਸ਼ਾਹ ਸਲੇਮ ਸ਼ਾਹ ਦੇ ਹੱਥੋਂ ਮਾਰ ਖਾਣ ਵਾਲਿਆ, ਉਦੋਂ ਤੇ ਤਲਵਾਰ ਮਿਆਨ ਵਿੱਚ ਪਾ ਕੇ ਭੱਜਾ ਆਇਆ ਦਿੱਲੀ ਨੂੰ ਤੇ ਦਿੱਲੀ ਵੀ ਹੱਥੋਂ ਗਵਾਈ, ਤੇ ਹੁਣ ਇੱਥੇ ਸਾਡੇ ਉੱਤੇ ਤਲਵਾਰ ਚੁੱਕਦਾ ਹੈ। ਤੇ ਜਦੋਂ ਇਹ ਬਚਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸੁਣੇ, ਹੰਕਾਰ ਟੁੱਟ ਗਿਆ, ਹੱਥ ਜੁੜੇ ਨੇ, ਕਹਿਣ ਲੱਗਾ ਜੀ ਬੜੀ ਭਾਰੀ ਗਲਤੀ ਹੋ ਗਈ ਹੈ, ਮਾਫੀ ਚਾਹੁੰਦਾ, ਖਿਮਾ ਕਰ ਦਿਓ। ਤੇ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਨੇ ਫਿਰ ਆਇਆ ਕਾਹਦੇ ਵਾਸਤੇ, ਕੀ ਚਾਹੁੰਦਾ? ਇਹ ਕਹਿਣ ਲੱਗਾ, ਸਤਿਗੁਰੂ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਕਈਆਂ ਪੀੜ੍ਹੀਆਂ ਦੀ ਬਾਦਸ਼ਾਹੀ ਦਿੱਤੀ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਡੇ ਪਿਤਾ ਬਾਬਰ ਨੂੰ।
ਤੇ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਨੇ, ਫਿਰ ਹੁਣ ਹੋਰ ਕੀ ਚਾਹੁੰਦਾ ਹੈ? ਕਹਿੰਦਾ, ਸੱਚੇ ਪਾਤਸ਼ਾਹ, ਕਈਆਂ ਪੀੜ੍ਹੀਆਂ ਦੀ ਬਾਦਸ਼ਾਹੀ ਤਾਂ ਦਿੱਤੀ ਸੀ, ਪਰ ਆਹ ਤਾਂ ਮੇਰੀ ਦੂਜੀ ਪੀੜ੍ਹੀ ਹੈ, ਹੁਣੇ ਹੀ ਬਾਦਸ਼ਾਹੀ ਚਲੀ ਗਈ। ਤੇ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਨੇ, ਗੁਰੂ ਨਾਨਕ ਨੇ ਜੇ ਬਾਦਸ਼ਾਹੀ ਦਿੱਤੀ ਸੀ ਤੇ ਗੁਰੂ ਨਾਨਕ ਦੇ ਘਰ ਦੇ ਨਾਲ ਉਹ ਆਪਣਾ ਸੰਬੰਧ ਕਿਉਂ ਤੋੜ ਲਿਆ ਬਈ? ਜਦੋਂ ਦਾ ਤੂੰ ਬਾਦਸ਼ਾਹ ਬਣਿਆ, ਉਦੋਂ ਦਾ ਕਦੇ ਗੁਰੂ ਨਾਨਕ ਨੂੰ ਚੇਤੇ ਕੀਤਾ? ਜਿਹਦੀ ਕਿਰਪਾ ਦੇ ਨਾਲ ਤੈਨੂੰ ਬਾਦਸ਼ਾਹੀ ਮਿਲੀ ਸੀ, ਕਦੇ ਉਹਨੂੰ ਯਾਦ ਕੀਤਾ? ਹੁਣ ਜੇ ਕਦੇ ਯਾਦ ਕੀਤਾ ਹੋਵੇ ਤਾਂ ਦੱਸੇ। ਨੀਵੀਂ ਪਾ ਕੇ ਖੜ੍ਹਾ ਹੋ ਗਿਆ, ਪਾਤਸ਼ਾਹ ਕਿਰਪਾ ਕਰੋ, ਕਿਰਪਾ ਕਰੋ, ਮਿਹਰਾਂ ਕਰੋ। ਅਰਦਾਸਾਂ ਕਰੀ ਜਾਂਦਾ ਹੈ। ਜਦੋਂ ਦੁੱਖ ਆਉਂਦਾ ਹੈ ਨਾ, ਰੱਬ ਚੇਤੇ ਹੀ ਉਦੋਂ ਆਉਂਦਾ ਹੈ। ਸੁੱਖ ਦੇ ਵਿੱਚ ਤਾਂ ਸਾਰੇ ਹੀ ਭੁੱਲ ਜਾਂਦੇ ਨੇ। ਦੁੱਖ ਮੈਂ ਸਿਮਰਨ ਸਭ ਕਰੈ, ਸੁਖ ਮੈਂ ਕਰੇ ਨਾ ਕੋਏ। ਜੋ ਸੁਖ ਮੈਂ ਸੁਮਰਨ ਕਰੈ, ਦੁੱਖ ਕਾਹੇ ਕੋ ਹੋਏ। ਕਹਿੰਦੇ ਨੇ ਦੁੱਖ ਵਿੱਚ ਸਾਰੇ ਯਾਦ ਕਰਦੇ ਨੇ ਤੇ ਸੁੱਖ 'ਚ ਕੋਈ ਨਹੀਂ ਕਰਦਾ, ਤੇ ਜੇ ਸੁੱਖ ਵਿੱਚ ਵੀ ਰੱਬ ਨੂੰ ਚੇਤੇ ਕਰੇ ਤੇ ਭਗਤ ਜੀ ਕਹਿੰਦੇ ਨੇ ਫਿਰ ਦੁੱਖ ਕਿਉਂ ਆਵੇ? ਦੁੱਖ ਆਉਂਦਾ ਹੀ ਤਾਂ ਹੈ ਜਦੋਂ ਤੂੰ ਭੁੱਲ ਜਾਂਦਾ ਪਰਮੇਸ਼ਰ ਨੂੰ। ਥੋੜ੍ਹੇ ਜਿਹੇ ਦਿਨਾਂ ਦਾ ਸੁੱਖ ਆਇਆ ਤੇ ਫਿਰ ਰੱਬ ਕੌਣ, ਮਾਲਕ ਕੌਣ, ਗੁਰੂ ਕੌਣ? ਤੇ ਤੂੰ ਤਾਂ ਗੁਰੂ ਨਾਨਕ ਨੂੰ ਹੀ ਭੁੱਲ ਗਿਆ। ਬਾਦਸ਼ਾਹੀ ਤੁਹਾਨੂੰ ਗੁਰੂ ਨਾਨਕ ਨੇ ਦਿੱਤੀ ਸੀ ਪੀੜ੍ਹੀਆਂ ਦੀ। ਕਹਿੰਦਾ ਜੀ ਭੁੱਲੇ, ਕਿਰਪਾ ਕਰੋ। ਇਹ ਕਹਿੰਦਾ, ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ ਫਿਰ ਹੁਣ ਤੂੰ ਨਾ ਵਲਾਇਤ ਨੂੰ ਚਲਿਆ ਜਾ, ਵਲਾਇਤ ਨੂੰ ਚਲਿਆ ਜਾ। ਕਹਿੰਦਾ ਜੀ ਮੈਂ ਉੱਥੇ ਕੀ ਕਰਾਂ? ਵਲਾਇਤ ਨਾ ਸਾਧ ਸੰਗਤ, ਅਫਗਾਨਿਸਤਾਨ, ਤੁਰਕਸਤਾਨ, ਈਰਾਨ, ਉਸ ਟਾਈਮ ਤੇ ਇਹਨਾਂ ਦੇਸ਼ਾਂ ਨੂੰ ਜਾਂ ਇਹਨਾਂ ਇਲਾਕਿਆਂ ਨੂੰ ਵਲਾਇਤ ਕਹਿੰਦੇ ਹੁੰਦੇ ਸੀ। ਵੀ ਤੂੰ ਉੱਧਰ ਚਲਿਆ ਜਾ ਹੁਣ, ਬਾਦਸ਼ਾਹੀ ਤੈਨੂੰ ਹੁਣੇ ਹੀ ਮਿਲ ਜਾਣੀ ਸੀ, ਦੇ ਦਿੰਦੇ, ਦਵਾ ਦਿੰਦੇ, ਪਰ ਤੂੰ ਹੁਣ ਤਲਵਾਰ ਚੁੱਕੀ ਹੈ ਤੇ ਤਲਵਾਰ ਦੇ ਨਾਲ ਹੀ ਤੂੰ ਦੁਬਾਰੇ ਤੈਨੂੰ ਇਹ ਮਿਲਣੀ ਹੈ। ਹੁਣ ਜੇ ਤਲਵਾਰ ਨਾ ਚੁੱਕਦਾ, ਸ਼ਰਧਾ ਦੇ ਨਾਲ ਗੁਰੂ ਨਾਨਕ ਦੇ ਘਰ ਵਿੱਚ ਆਉਂਦਾ, ਦਾਸ ਬਣ ਕੇ ਆਉਂਦਾ, ਤੇ ਸਤਿਗੁਰੂ ਨੇ ਤੇਰੀਆਂ ਝੋਲੀਆਂ ਵੈਸੇ ਹੀ ਭਰ ਦੇਣੀਆਂ ਸੀ ਗੁਰੂ ਨਾਨਕ ਪਾਤਸ਼ਾਹ ਨੇ। ਹੁਣ ਤੂੰ ਤਲਵਾਰ ਦਾ ਜ਼ੋਰ ਦਿਖਾਇਆ, ਬਾਦਸ਼ਾਹੀ ਮਿਲੇਗੀ ਜ਼ਰੂਰ, ਪਰ ਹੁਣ ਤਲਵਾਰ ਦੇ ਜ਼ੋਰ ਦੇ ਨਾਲ ਹੀ ਮਿਲੇਗੀ। ਤੂੰ ਵਲਾਇਤ ਨੂੰ ਚਲਿਆ ਜਾ, ਅਫਗਾਨਿਸਤਾਨ, ਤੁਰਕਸਤਾਨ, ਈਰਾਨ ਦੇ ਇਲਾਕੇ। ਤੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨ ਕੇ, ਨਾਲੇ ਤਾਂ ਗਲਤੀ ਮੰਨੀ।
ਤੇ ਨਾਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਚੇਤੇ ਕਰਦਾ ਹੋਇਆ ਇਹ ਅਫਗਾਨਿਸਤਾਨ ਨੂੰ ਚੱਲ ਪਿਆ। ਉਧਰ ਜਾ ਕੇ ਇਹਨੇ ਫੌਜ ਇਕੱਠੀ ਕੀਤੀ। ਜਦੋਂ ਦੇਖਿਆ ਵੀ ਹੁਣ ਬਹੁਤ ਫੌਜ ਮੇਰੇ ਕੋਲ ਇਕੱਠੀ ਹੋ ਗਈ, ਅੰਦਾਜ਼ਾ ਲਾਇਆ ਵੀ ਹੁਣ ਸ਼ੇਰ ਸ਼ਾਹ ਤੇ ਸਲੇਮ ਸ਼ਾਹ ਦੀ ਫੌਜ ਦੇ ਨਾਲੋਂ 10-12 ਗੁਣਾ ਜ਼ਿਆਦਾ ਮੇਰੇ ਕੋਲ ਫੌਜ ਹੋ ਗਈ ਹੈ। ਬੜੇ ਉਧਰ ਦੇ ਤੁਰਕ ਇਕੱਠੇ ਕਰ ਲਏ, ਪਠਾਨ ਇਕੱਠੇ ਕਰ ਲਏ, ਮੁਗਲ ਇਕੱਠੇ ਕਰ ਲਏ, ਚੰਗੀ ਤਗੜੀ ਤਾਕਤਵਰ ਫੌਜ ਬਣਾ ਕੇ ਇਹ ਦੁਬਾਰੇ ਫਿਰ ਇਹ ਦਿੱਲੀ ਨੂੰ ਚੱਲਿਆ। ਤੇ ਹਮੇਸ਼ਾ ਰਾਹ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦਾ ਹੀ ਧਿਆਨ ਧਰਦਾ ਰਿਹਾ। ਸੱਚੇ ਪਾਤਸ਼ਾਹ, ਤੁਹਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਹੁਕਮ ਦੇ ਨਾਲ ਮੈਂ ਇਸ ਇਲਾਕੇ ਵਿੱਚ ਆ ਕੇ ਫੌਜ ਇਕੱਠੀ ਕੀਤੀ ਹੈ ਤੇ ਹੁਣ ਦਿੱਲੀ ਨੂੰ ਚੱਲਿਆ। ਜੇ ਤੁਸੀਂ ਪੀੜ੍ਹੀਆਂ ਦੀ ਬਾਦਸ਼ਾਹੀ ਦਿੱਤੀ ਹੈ ਤੇ ਹੁਣ ਕਿਰਪਾ ਕਰਿਓ, ਅੰਗ ਸੰਗ ਹੋ ਕੇ ਸਹਾਇਤਾ ਕਰਿਓ। ਹੁਣ ਚੇਤੇ ਆਉਂਦੇ ਨੇ ਗੁਰੂ। ਹੁਣ ਦਿੱਲੀ ਤੇ ਇਹਨੇ ਹਮਲਾ ਕੀਤਾ, ਬਹੁਤ ਭਾਰੀ ਇੱਥੇ ਲੜਾਈ ਹੋਈ। ਇੱਥੇ ਸ਼ੇਰ ਸ਼ਾਹ ਸਲੇਮ ਸ਼ਾਹ ਦੀ ਬਹੁਤ ਭਾਰੀ ਹਾਰ ਹੋਈ ਤੇ ਹੁਮਾਯੂੰ ਦੁਬਾਰੇ ਇੱਥੇ ਬਾਦਸ਼ਾਹ ਬਣਿਆ। ਚੇਤੇ ਆਏ ਨਾ ਗੁਰੂ ਨਾਨਕ ਦੇਵ ਮਹਾਰਾਜ ਦੁਬਾਰੇ ਜਦੋਂ ਔਖਾ ਸਮਾਂ ਆਇਆ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਸ ਤਰ੍ਹਾਂ ਦੁਬਾਰੇ ਬਾਦਸ਼ਾਹੀ ਦਵਾਈ। ਜੇ ਤਲਵਾਰ ਗੁਰੂ ਘਰ ਦੇ ਉੱਤੇ ਚੁੱਕੀ ਤੇ ਫਿਰ ਤਲਵਾਰ ਦੇ ਜ਼ੋਰ ਨਾਲ ਹੀ ਬਾਦਸ਼ਾਹੀ ਮਿਲੀ, ਕਿਰਪਾ ਦੇ ਨਾਲ। ਸਤਿਗੁਰੂ ਕਹਿੰਦੇ ਨਹੀਂ ਤਾਂ ਇਹ ਇਸੇ ਤਰ੍ਹਾਂ ਹੀ ਤੈਨੂੰ ਲੋੜ ਹੀ ਨਹੀਂ ਸੀ ਪੈਣੀ ਤਲਵਾਰ ਚੁੱਕਣ ਦੀ, ਇਹ ਕਿਰਪਾ ਨਾਲ ਹੀ ਮਿਲ ਜਾਣੀ ਸੀ। ਪਰ ਕਿਰਪਾ ਤੇ ਹੁਣ ਵੀ ਗੁਰੂ ਨਾਨਕ ਦੀ ਹੋਣੀ ਆ, ਪਰ ਤੈਨੂੰ ਹੁਣ ਤੇਗ ਖੜਕਾਉਣੀ ਪੈਣੀ। ਤੇ ਸਤਿਗੁਰੂ ਕਿਰਪਾ ਕਰਦੇ ਨੇ, ਮਨਮੁਖ ਲੂਣ ਹਰਾਮ ਕਿਆ ਨਾ ਜਾਣਿਆ। ਜਿਹੜੇ ਸਤਿਗੁਰੂ ਨੇ ਤੈਨੂੰ ਸਾਰਾ ਕੁਝ ਦਿੱਤਾ ਨਾ, ਜਿਵੇਂ ਬਾਬਰ ਨੂੰ ਦਿੱਤਾ ਸੀ, ਹੁਣ ਸਾਨੂੰ ਵੀ ਦੇਖੋ ਕਿੰਨਾ ਸੋਹਣਾ ਜੀਵਨ ਦਿੱਤਾ ਹੈ, ਸਵਾਸਾਂ ਦੀ ਪੂੰਜੀ ਦਿੱਤੀ ਹੈ, ਸੁੱਖਾਂ ਦੇ ਸਾਧਨ ਦਿੱਤੇ ਨੇ, ਬਹੁਤ ਕੁਝ ਦਿੱਤਾ ਹੈ, ਪਰ ਅਸੀਂ ਰੱਬ ਨੂੰ ਭੁੱਲ ਜਾਂਦੇ। ਤੇ ਜਿਹੜਾ ਭੁੱਲਦਾ ਉਹਨੂੰ ਕਹਿੰਦੇ ਨੇ ਨਮਕ ਹਰਾਮ, ਲੂਣ ਹਰਾਮ। ਕਿਆ ਨਾ ਜਾਣਿਆ, ਕੀ ਹੋਇਆ, ਕੀ ਮਿਲਿਆ, ਕੁਛ ਵੀ ਨਹੀਂ ਜਾਣਿਆ ਬੰਦੇ ਨੇ। ਬੰਦਾ ਪਰਮੇਸ਼ਰ ਦੀ ਦਾਤ ਦੀ ਬਿਲਕੁਲ ਵੀ ਕਦਰ ਨਹੀਂ ਜਾਣਦਾ ਵੀ ਮੈਨੂੰ ਉਹਨੇ ਕਿਸ ਤਰ੍ਹਾਂ ਦਾ ਜੀਵਨ ਦਿੱਤਾ ਹੈ, ਕਿੰਨਾ ਧਨ ਦੌਲਤ ਸੰਪਦਾ ਦਿੱਤੀ ਹੈ, ਕੁਛ ਵੀ ਨਹੀਂ ਨਜ਼ਰ ਆਉਂਦਾ। ਔਰ ਜੋ ਕੁਝ ਮਿਲਿਆ ਨਾ ਉਹਨੂੰ ਬੰਦਾ ਕਹਿੰਦਾ ਇਹ ਤਾਂ ਮੇਰਾ ਹੈ, ਇਹ ਤਾਂ ਮੇਰਾ ਪੈਦਾ ਕੀਤਾ ਹੋਇਆ, ਮੇਰੀ ਮਿਹਨਤ ਹੈ। ਕਿਸੇ ਨੂੰ ਪੁੱਛ ਕੇ ਦੇਖ ਲਓ, ਭਾਈ ਕੋਠੀ ਬੜੀ ਸੋਹਣੀ ਪਾਈ ਹੈ ਤੂੰ, ਅੱਗੋਂ ਪਤਾ ਕੀ ਕਹਿੰਦਾ ਵੀ ਬਹੁਤ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ, ਐਵੇਂ ਨਹੀਂ ਇਹ ਕੋਠੀ ਬਣੀ।
ਤੇ ਜੇ ਕਿਸੇ ਦੇ ਘਰ ਬਹੁਤ ਸਾਰੇ ਸੁੱਖਾਂ ਦੇ ਸਾਧਨ ਹੋਣ, ਉਹਨੂੰ ਕਹੋ ਵੀ ਭਾਈ ਬੜੇ ਸੁੱਖਾਂ ਦੇ ਸਾਧਨ ਨੇ, ਮੈਂ ਤਾਂ ਬੜੀ ਕਮਾਈ ਕੀਤੀ, ਐਵੇਂ ਥੋੜੀ ਹੈ, ਮੈਂ ਕੋਈ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ, ਖੂਨ ਪਸੀਨਾ ਇੱਕ ਕਰ ਲਿਆ ਤਾਂ ਇਹ ਸਾਰਾ ਕੁਝ ਹੋਇਆ। ਤੇ ਖੂਨ ਪਸੀਨਾ ਤੇ ਸਾਧ ਸੰਗਤ ਜਿਹੜੇ ਵਿਚਾਰੇ ਰਕਸ਼ਾ ਚਲਾਉਣ ਵਾਲੇ ਨੇ ਉਹ ਵੀ ਕਰਦੇ ਨੇ, ਦਿਹਾੜੀਆਂ ਮਜ਼ਦੂਰੀਆਂ ਕਰਨ ਵਾਲਿਆਂ ਨਾਲੋਂ ਜ਼ਿਆਦਾ ਤੇ ਮਿਹਨਤ ਨਹੀਂ ਨਾ ਕਰਦਾ ਤੂੰ, ਉਹਨਾਂ ਨੂੰ ਕਿਉਂ ਨਾ ਸੁੱਖਾਂ ਦੇ ਸਾਧਨ ਮਿਲ ਗਏ? ਇਹ ਮਿਹਨਤ ਦੇ ਨਾਲ ਨਹੀਂ। ਹਾਂ, ਮਿਹਨਤ ਕਰਨੀ ਜ਼ਰੂਰੀ ਹੈ, ਪਰ ਦੇਣ ਵਾਲੇ ਨੂੰ ਚੇਤੇ ਕਰ। ਬੜਾ ਵੱਡਾ ਦੇਣ ਵਾਲਾ, ਉਹ ਜੁਗਾਂ ਜੁਗਾਂਤਰਾਂ ਤੋਂ ਦੇ ਰਿਹਾ ਹੈ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਜੁਗਾਂ ਜੁਗਾਂਤਰਾਂ ਤੋਂ ਬੰਦਾ ਪਰਮੇਸ਼ਰ ਦੇ ਅੱਗੇ ਝੋਲੀਆਂ ਅੱਡਦਾ ਤੇ ਸਤਿਗੁਰੂ ਝੋਲੀਆਂ ਭਰਦਾ ਵੀ ਹੈ। ਪਰ ਬੰਦਾ ਅਕਿਰਤ ਘਣ, ਜਿਹਨੂੰ ਨਮਕ ਹਰਾਮ ਜਾਂ ਲੂਣ ਹਰਾਮ ਕਿਹਾ ਜਾਂਦਾ ਹੈ, ਇਹ ਫਿਰ ਭੁੱਲ ਜਾਂਦਾ ਹੈ, ਇਹ ਚੇਤੇ ਨਹੀਂ ਰੱਖਦਾ, ਅਸੀਂ ਚੇਤੇ ਨਹੀਂ ਰੱਖਦੇ। ਤੋ ਸਤਿਗੁਰੂ ਕਿਰਪਾ ਕਰਦੇ ਨੇ, ਮਨਮੁਖ ਲੂਣ ਹਰਾਮ ਕਿਆ ਨਾ ਜਾਣਿਆ। ਫਿਰ ਅੱਗੇ ਕਹਿੰਦੇ ਨੇ, ਬੱਧੇ ਕਰਨ ਸਲਾਮ ਖਸਮ ਨਾ ਭਾਣਿਆ। ਜਿਹੜਾ ਬੰਦਾ ਬੱਧਾ ਰੁੱਧਾ ਸਲਾਮ ਕਰਦਾ, ਹੁਣ ਇੱਕ ਝੁਕਣਾ ਗੁਰੂ ਅੱਗੇ ਪਿਆਰ ਦੇ ਵਿੱਚ, ਇੱਕ ਝੁਕਣਾ ਸ਼ਰਧਾ ਦੇ ਨਾਲ, ਇੱਕ ਝੁਕਣਾ ਗੁਰੂ ਤੋਂ ਕੁਰਬਾਨ ਜਾਣ ਦੀ ਅਵਸਥਾ ਦੇ ਨਾਲ, ਵੀ ਮੇਰਾ ਮਾਲਕ ਹੈ, ਅੰਦਰੋਂ ਪਿਆਰ ਹੋਵੇ, ਮੇਰਾ ਸਤਿਗੁਰੂ ਹੈ, ਮੈਂ ਆਪਣੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਝੁਕਾਂ। ਇੱਕ ਹੁੰਦਾ ਬੱਧਾ ਰੁੱਧਾ ਵੀ ਚਲੋ ਔਖਾ ਸਮਾਂ ਚਲੋ, ਜਾਂ ਦੁਨੀਆ ਵਿੱਚ ਆਪਣਾ ਪ੍ਰਭਾਵ ਕਾਇਮ ਕਰਨ ਵਾਸਤੇ ਗੁਰੂ ਚਰਨਾਂ 'ਚ ਝੁਕੀਏ ਜਾ ਕੇ, ਉਹਨੂੰ ਕਹਿੰਦੇ ਨੇ ਬੱਧੇ ਕਰਨ ਸਲਾਮ। ਜਿਹੜੇ ਇਸ ਤਰ੍ਹਾਂ ਝੁਕਦੇ ਨੇ ਨਾ, ਸਤਿਗੁਰੂ ਕਹਿੰਦੇ ਨੇ ਖਸਮ ਨਾ ਭਾਣਿਆ, ਉਹ ਮਾਲਕ ਨੂੰ ਚੰਗੇ ਨਹੀਂ ਲੱਗਦੇ। ਤੇ ਐਸਾ ਝੁਕਣਾ ਉਹ ਕਿਸੇ ਕੰਮ ਦਾ ਨਹੀਂ, ਇਹ ਇੱਕ ਚੱਟੀ ਬਣ ਜਾਂਦਾ ਹੈ। ਸਤਿਗੁਰੂ ਬਾਣੀ 'ਚ ਕਿਰਪਾ ਕਰਦੇ ਨੇ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਕਹਿੰਦੇ ਉਹਦਾ ਨਾ ਤਾਂ ਗੁਣ ਨਾ ਕੋਈ ਉਪਕਾਰ, ਉਹ ਕਿਸੇ ਲੇਖੇ ਵੀ ਨਹੀਂ। ਕਿਉਂਕਿ ਹੁਣ ਮੁਸੀਬਤ ਦਾ ਮਾਰਿਆ ਤੋਂ ਹੁਣ ਝੁਕਿਆ ਗੁਰੂ ਚਰਨਾਂ ਦੇ ਵਿੱਚ, ਹੁਣ ਤੈਨੂੰ ਮਤਲਬ ਹੈ ਨਾ। ਹੁਣ ਸਾਡੇ ਕੋਲ ਜਿਹੜਾ ਬੰਦਾ ਕਦੇ ਨਹੀਂ ਆਇਆ, ਕਦੇ ਰਸਤੇ 'ਚ ਸਾਨੂੰ ਨਹੀਂ ਬੁਲਾਇਆ ਉਸ ਬੰਦੇ ਨੇ, 20 ਵਾਰ ਰਾਹ 'ਚ ਮਿਲਿਆ ਹੋਏਗਾ, ਮੂੰਹ ਪਾਸੇ ਕਰਕੇ ਨਿਕਲ ਗਿਆ, ਤੇ ਅੱਜ ਪੈ ਗਿਆ ਉਹਨੂੰ ਮਤਲਬ, ਅੱਜ ਉਹਨੂੰ ਪੈ ਗਈ ਲੋੜ ਜ਼ਰੂਰਤ, ਉਹ ਸਾਡੇ ਕੋਲ ਆਇਆ ਤੇ ਆਪਾਂ ਉਦੋਂ ਹੀ ਮੂੰਹ ਤੇ ਕਹਿੰਦੇ ਆ ਬਈ ਰਾਹ 'ਚ ਤਾਂ ਤੂੰ ਕਦੇ ਬੁਲਾਉਂਦਾ ਨਹੀਂ ਸੀ, ਅੱਜ ਹੁਣ ਤੈਨੂੰ ਲੋੜ ਪੈ ਗਈ, ਹੁਣ ਕੀ ਲੈਣ ਆਇਆ ਮੇਰੇ ਕੋਲੇ। ਆਪਾਂ ਸੁਣਾਉਣ ਲੱਗੇ ਸਮਾਂ ਨਹੀਂ ਲਾਉਂਦੇ।
ਵੀ ਉਦੋਂ ਤਾਂ ਮੇਰੇ ਕੋਲੋਂ ਹੀ ਲੰਘ ਜਾਂਦਾ ਹੁੰਦਾ ਸੀ, ਤੇ ਭਾਈ ਹੁਣ ਜਿਹਦੇ ਨਾਲ ਤੂੰ ਹੱਸਦਾ ਬੋਲਦਾ ਸੀ ਉਹਦੇ ਕੋਲੇ ਜਾ, ਮੇਰੇ ਕੋਲ ਕੀ ਲੈਣ ਆਇਆ? ਆਪਾਂ ਵੀ ਕਹਿ ਦਿੰਨੇ ਆ ਨਾ। ਤੇ ਸਾਧ ਸੰਗਤ, ਫਿਰ ਅਸੀਂ ਗੁਰੂ ਕੋਲ ਕਿਵੇਂ ਜਾਂਦੇ ਆ? ਗੁਰੂ ਦੁਆਰੇ ਦੂਰੋਂ ਨਜ਼ਰ ਆਉਂਦੇ ਨੇ, ਉਦੋਂ ਤਾਂ ਗੁਰੂ ਘਰ ਦੇ ਵੱਲੋਂ ਮੂੰਹ ਪਾਸੇ ਕਰਕੇ ਤੁਰ ਜਾਂਦੇ ਵੀ ਕੀ ਜਾਣਾ, ਮੱਥਾ ਟੇਕਣ, ਟਾਈਮ ਹੀ ਖਰਾਬ ਕਰਨਾ। ਤੇ ਜਦੋਂ ਆ ਗਿਆ ਔਖਾ ਸਮਾਂ, ਫੇਰ ਜਾ ਕੇ ਅਰਦਾਸਾਂ ਕਰਦਾ। ਸਤਿਗੁਰੂ ਕਹਿੰਦੇ ਨੇ ਹੁਣ ਚੇਤਾ ਆ ਗਿਆ।